Hello Manveer, hello, welcome to my live stream. ਤੁਸੀਂ ਦੇਖ ਰਹੇ ਹੋ ਸੀਲ ਮੁਰਗੇ ਮੁਰਗੀਆਂ। Big fan, thank you, thank you. Double tap ਕਰੋ ਸਕਰੀਨ ਤੇ, ਡਬਲ ਟੈਪ ਕਰਕੇ ਲਾਈਕ ਕਰ ਦਿਓ। ਡਬਲ ਟੈਪ ਕੀਜੀਏ, ਡਬਲ ਟੈਪ ਕੀਜੀਏ। Good, very good. ਇੱਕ ਕਬੂਤਰੀ ਵੀ ਹੈਗੀ ਆ ਉੱਡਦੀ ਉਡਾਉਂਦੀ, ਇੱਕ ਆਈ ਸੀ ਕਬੂਤਰੀ, ਪਿੰਜਰੇ 'ਚ ਬਿਠਾਤੀ। ਇਹ ਲਾਲ ਮੁਰਗਾ ਮੂੰਹ ਪੜਵਾਈ ਫਿਰਦਾ, ਇਹ ਪਤਾ ਨਹੀਂ ਕਿਹੜੀ ਤਾਰ 'ਚ ਮਾਰਿਆ ਮੂੰਹ ਇਹਨੇ। ਉਹ ਉੱਡ ਗਈ ਕਬੂਤਰੀ ਤੇ ਇਹ ਡਰ ਗਏ ਆ। ਡਨ ਡਨ, ਕਬੂਤਰੀ ਸੇਲ ਕਰ ਦਾਂਗੇ, ਡਨ, ਲੈ ਜਾਓ ਆ ਕੇ।
ਇਹਨਾਂ ਕੁੱਕੜੀਆਂ ਦਾ ਕੰਮ ਚੱਲ ਰਿਹਾ ਥੱਪੜੋ ਥੱਪੜੀ। ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ, ਸੀਲ ਕੁੱਕੜ ਵਿਕਾਊ। ਖੜਕਾ ਜਿਹਾ ਕਾਹਦਾ ਜਾਂਦਾ ਨਾ?
ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ, ਸੀਲ ਕੁੱਕੜ ਵਿਕਾਊ।
ਮੇਰੇ ਕੋਲ ਇੱਕ ਹੀ ਲੈ ਹੋਇਆ।
ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ, ਸੀਲ ਕੁੱਕੜ ਵਿਕਾਊ।
ਸੀਲ ਮੁਰਗੇ ਮੁਰਗੀਆਂ ਲੈਣ ਲਈ ਸੰਪਰਕ ਕਰੋ। ਮੁਰਗੀਆਂ ਚਾਰ, ਮੁਰਗ ਇੱਕ।
ਸੀਲ ਮੁਰਗੇ ਮੁਰਗੀਆਂ ਲੈਣ ਲਈ ਸੰਪਰਕ ਕਰੋ। ਮੁਰਗੀਆਂ ਚਾਰ, ਮੁਰਗ ਇੱਕ। ਸੀਲ ਮੁਰਗੇ ਮੁਰਗੀਆਂ ਲੈਣ ਲਈ ਸੰਪਰਕ ਕਰੋ। ਮੁਰਗੀਆਂ ਚਾਰ, ਮੁਰਗ ਇੱਕ।
ਖੜਕਾ ਜਿਹਾ ਕਦੋਂ ਜਾਂਦਾ ਨਾ?
ਮੁਰਗੀਆਂ ਚਾਰ।
ਕਿ ਵਿੱਚ ਹੋਰ ਚਲਾਈ ਬੈਠਾ ਕੁਛ?
ਹੂੰ।
ਸੁਰ ਸੁਰ ਜੀ ਕਾਹਦੀ ਹੁੰਦੀ ਹੈ? ਕਿ ਵਿੱਚ ਹੋਰ ਚਲਾਈ ਬੈਠਾ ਕੁਛ? ਸੁਰ ਸੁਰ ਜੀ ਕਾਹਦੀ ਹੁੰਦੀ?
ਕੀ ਹੋ ਗਿਆ?
ਪਹਿਲਾਂ ਦੋ ਹੋ ਗਏ ਸੀਗੇ,
ਡਿਸਲਾਈਕ ਕਰ ਕਿਸੇ ਨੇ।
ਭੁਲੇਖੇ ਨਾਲ ਕਰਤਾ ਕਿਸੇ ਨੇ।
ਉਹ ਕਿੰਨੇ ਲਾਈਕ ਅੱਗੇ ਦੇ?
ਪਹਿਲਾਂ ਦੋ ਹੋ ਗਏ ਸੀਗੇ। ਕੀ ਆ?
ਜਿਨ ਕਲ ਰਾਖੀ ਮੇਰੀ।
सब्सक्राइबर को चलो गाइस, आपने को अभी एक सुपर चैट है, अभी एक सुपर चैट है।
ਦੋ ਕੇ ਲਾਈਕ।
शिव शॉर्ट्स, शिव शॉर्ट्स भाई, thank you so much भाई। शिव शॉर्ट्स ने आपने को दो बार सुपर चैट किया, thank you.
ਕੀ ਕਹਿੰਦੀ ਹੈ ਟਿੱਡੀ? ਆ ਜਾ ਪੁੱਤ। ਕੀ ਕਹਿੰਦੀ ਹੈ ਟਿੱਡੀ? ਇੱਕ ਹੀ ਰਹਿ ਗਿਆ,
ਮੈਂ ਛੱਡਤਾ। ਮੈਂ ਆਹੋ ਹੋਇਆ ਮੇਰਾ।
ਇੱਕ ਹੀ ਰਹਿ ਗਿਆ, ਇੱਕ ਹੀ ਰਹਿ ਗਿਆ।
ਉਹ ਦੋ ਲਾਈਕ ਹੋ ਗਏ।
ਹੂੰ,
ਇਹਦੇ ਵਿੱਚੋਂ ਪਤਾ ਲੱਗੂ।
ਫੇਰ ਇੱਕ ਰਹਿ ਗਿਆ।
ਨਹੀਂ, ਦੋ ਹੋ ਗਏ।
ਮੇਰੇ ਕੋਲ ਤਾਂ ਇੱਕ ਹੀ ਹੈ। ਇੰਨੀ ਚਟਨੀ ਲਾ ਕੇ ਲੈ ਕੇ ਆਈ ਹਾਂ। ਨਹੀਂ, ਵਨ ਬਾਈਟ। ਇੰਨੀ ਚਟਨੀ ਲਾ ਕੇ ਲੈ ਕੇ ਆਈ ਹਾਂ। ਗਰਮ ਕਰਨਾ ਸੀ ਓਵਨ ਚ। ਨਹੀਂ, ਵਨ ਬਾਈਟ।
ਮੰਗਦੀ ਆ ਖਾਣ ਨੂੰ।
ਹੂੰ ਖਾ ਲਾ, ਖਾ ਲਾ। ਪਾ ਦੇ ਪਾਪਾ।
ਤੂੰ ਖਾ ਲਾ, ਉਰੇ ਲਿਆ ਮੈਨੂੰ ਦੇ ਦੇ।
ਮੈਨੂੰ ਖਾਣਾ।
ਤੂੰ ਬਸ ਹੀ ਕਰ ਗਿਆ।
ਪਾ ਦੇ ਪਾਪਾ।
ਤੂੰ ਖਾ ਲਾ, ਉਰੇ ਲਿਆ ਮੈਨੂੰ ਦੇ ਦੇ। ਬਸ ਹੀ ਕਰ ਗਿਆ। ਇਹਨੂੰ ਬੜਾ ਝੰਬਦੇ ਆ ਕਾਲੀ ਜੀ ਨੂੰ, ਪਤਾ ਨਹੀਂ ਕੀ ਗੱਲ ਆ। ਪਲੀਜ਼ ਗਿਵ ਮੀ ਕਬੂਤਰੀ। ਲੈ ਜਾ ਭਰਾਵਾ ਆ ਕੇ, ਤੈਨੂੰ ਕਹਿ ਤਾਂ ਦਿੱਤਾ।
ਇਹ ਨਹੀਂ ਲਿਖਿਆ ਉੱਥੇ।
ਆਵਾਜ਼ ਬੰਦ ਕਰ ਲੈ, ਮੇਰੇ ਫੈਨ ਭਜਾ। ਸੁਣ ਗਿਆ ਭਰਾਵਾ, ਖੜਾ ਨੂੰ ਉੱਥੇ।
ਮੇਰੇ
ਤੈਨੂੰ ਬਾਅਦ ਚ ਮਿਲਣਾ।
ਸੁਣੂਗੀ।
ਕਰ ਗਿਆ। ਪਾਪਾ ਜੀ, ਤੁਸੀਂ ਕੀ ਬੋਲਿਆ ਸੀ? ਹੀ ਇਜ਼ ਕਬੂਤਰ।
ਆ ਦੂਜੀ ਕੁਕੜੀ ਵੀ ਉਤਰਿਆ ਹੀ ਥੱਲੇ ਹਨਾ।
ਬਸ ਮਿਲ ਜੂ ਹੌਲੀ ਹੌਲੀ ਇਹਨਾਂ ਚ।
ਮਿਲ ਗਈ ਹੁੰਦਾ ਨਾ।
ਮਾਰਦੀਆਂ ਤਾਂ ਹੈਗੀਆਂ, ਪਰ ਹੁਣ ਆਪੇ ਹਟ ਜੂਗੀ ਹੌਲੀ ਹੌਲੀ।
ਤੇ ਕਾਲੀ ਕੁਕੜੀ ਦੂਜੀ ਕਿੱਥੇ ਗਿਆ?
ਇਹ ਸ਼ਾਇਦ ਦੋ ਜਣੇ ਦੇਖੀ ਜਾਂਦੇ ਆ।
ਉਹ ਅੰਦਰ ਖੜੀ ਆ।
ਆ ਜਿਹੜਾ ਬਲੈਕ ਜਿਹੀ ਮੈਂ ਤਾਂ ਮੇਰੇ ਦੂਜੇ ਦੀ ਸੀ ਮੁਰਗੇ ਆ।
ਉਹ ਵੜ ਜਾਂਦੇ ਉਹਦੇ ਵਿੱਚ।
ਹੂੰ
ਉਹ ਦੇਖੋ ਦੇਖੋ।
ਡਰਦਮੀ
ਹੂੰ
ਭੱਜੀ ਜਾਂਦਾ ਸੀ ਕਿ
ਪਾਗਲ ਪਾਗਲ ਪਾਗਲ। ਇਹ ਬਾਜ ਤੇ
ਉਹ ਭੱਜਣ ਲੱਗ ਗਿਆ, ਭੱਜਣ ਲੱਗ
ਬਾਜ। ਆਹ, ਇਹ ਚਾਰ ਜਣੇ ਆ ਕਿ ਇੱਕ, ਦੋ, ਤਿੰਨ,
ਗਿਆ।
ਐ ਨਾ ਜੇ
ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਪੰਜ।
ਲੱਗ ਗਏ ਕਰੇ ਮਾਰੋ।
ਐ ਵੇ ਨਾ, ਜਦੋਂ ਮੀਂਹ ਮੂੰਹ ਕੋਈ ਪੈਣ ਲੱਗ ਪਏ ਨਾ,
ਇੱਥੇ ਕਿੱਥੇ ਆ?
ਹੂੰ
ਆਵੇ ਇੱਥੋਂ ਪਾਣੀ ਨਾ, ਜੇ ਪਾਣੀ ਪੈਂਦਾ ਨਾ ਇਹਦੇ ਵਿੱਚ।
ਉਹ ਲਿਫਾਫਾ ਜਿਹਾ ਕਿੱਥੇ ਗਿਆ?
ਇੱਕ, ਦੋ, ਤਿੰਨ,
ਉਹ ਪਿਆ ਅੰਦਰ,
ਅੰਦਰ ਪਿਆ ਉਹ।
ਚਾਰ, ਪੰਜ।
ਪਾ ਦਿੰਨੇ ਉੱਤੇ।
ਲੈ ਪਈ ਸਭ।
ਮੇਰਾ ਨਾ ਇਹਦੇ ਥੱਲੇ ਡਿੱਗਦੇ ਆ।
ਠੰਡ ਹੋਣ ਲੱਗ ਪਈ ਹੁਣ।
ਉਹ ਗਾਂਹ ਤਿੱਕਰ ਤੇ ਜਿਹੜਾ ਪਾਣੀ ਵਿੱਚ ਨਾ ਵੜੇ ਇਹਦੇ ਹਨਾ।
ਕੋਟ ਬੂਟ ਪਾ ਲਿਆ ਕਰ
ਹੂੰ
ਤੇ ਠੰਡ ਮਿਲ ਜਾਊ।
ਇਹ ਉੱਤੇ ਜਿਵੇਂ ਬੋਰੀ ਪਈ ਉੱਤੇ ਰੱਖ ਕੇ ਤੇ ਥੱਲੇ ਲਾਉਂ ਸਕਦੇ
ਰਾਤ ਨੂੰ ਠੰਡ ਹੋਣ ਲੱਗ ਪਈ ਪੂਰੀ।
ਹਨਾ।
ਹੂੰ।
ਉਹ
ਆਓ ਤਾਂ ਆਹ ਉੱਤੇ ਸਿਰ ਤੇ ਹੋ ਇਹਨੂੰ ਪੱਲੜੀਆਂ ਲਾਏ ਹੀ ਆ।
ਦੇਖਿਓ ਡਰਦਾ। ਹੋਰ ਆ ਜਾ।
ਆਂਡੇ ਦਾ ਕੋਈ ਨੀ ਦੇਣ ਲੱਗੀ ਨਾ ਹਨਾ।
ਨਾ।
ਉਹ ਭਾਰੀਆਂ ਬਾਹਲੀਆਂ ਹੋਈਆਂ ਫਿਰਦੀਆਂ।
ਹੁਣ ਤਾਂ ਖੁਰਾਕ ਵੀ ਪਾਤੀ ਇੰਨੀ ਇਹਨਾਂ ਨੂੰ।
ਉਹ ਪਰਲਾ ਪਰਲੀ ਵੀ ਉਹ ਵਾ- ਰਾਲੀ ਗਈ ਵਿੱਚ ਉਹ।
ਮਹੀਨੇ ਕੁ ਚ ਇਹਨਾਂ ਵਰਗੀ ਹੋ ਜਾਣਾ ਉਹਨੇ ਵੀ।
ਆ ਇੱਕ ਮੁਰਗੀ ਛੱਡੀ ਨੀ।
ਅੱਜ ਖੋਲਿਆ ਸੀ ਮੈਂ ਗੇਟ, ਮੈਂ ਉੱਡ ਜੂਗੀ, ਉੱਡੀ ਨਹੀਂ।
ਉਹ ਪਰਲਾ ਪਿੰਜਰਾ ਜਿਹਾ ਕਿਵੇਂ ਬੰਦ ਹੀ ਕੀਤਾ ਪਿਆ।
ਬਾਹਰੋਂ ਬੰਦ ਆ, ਉੱਤੇ ਚੜ ਕੇ ਬਹਿੰਦੀਆਂ, ਉਹ ਬਿੱਠਾ ਮਾਰ ਮਾਰ ਥੱਲੇ ਵਾਲੀ ਟਰੇ ਸਾਰੀ ਭਰਤੀ, ਉਹ ਟਰੇ ਕੱਢਣੀ ਆ।
ਅੱਛਾ ਹਾਂ।
ਉਹ ਵਧੀਆ ਸਗੋਂ ਦੀ ਇਹਨਾਂ ਨੇ ਇੱਕ ਥਾਂ ਤੇ ਬਿੱਠਾ ਮਾਰਦੀਆਂ, ਉੱਥੇ ਹੀ ਰਾਤ ਨੂੰ ਬਹਿੰਦੀਆਂ।
ਉੱਥੇ ਬੈ ਚੜ ਕੇ ਬਹਿ ਜਾਂਦੇ
ਹਾਂ, ਉੱਥੇ ਹੀ ਆ ਸਾਰੀਆਂ, ਟਰੇ ਦੇ ਵਿੱਚੋਂ ਬਾਹਰ ਕੱਢ ਕੇ ਝਾੜ ਲਾਂਗੇ।
ਆ। ਬਾਹਰ ਬੋਰੀ ਚ ਪਾ ਕੇ ਬਾਹਰ ਸੁੱਟਿਆ ਆਵਾਂਗੇ ਉਹਦਾ ਕੀ ਹੈ ਕਿ ਨਹੀਂ?
ਹੂੰ।
ਆ ਵੀ ਬੰਗ ਜਿਹਾ ਦੇਣ ਲੱਗ ਪਿਆ, ਹੁਣ ਤਾਂ ਬਹਿ ਬਹਿ ਗਿਆ ਸੀ ਇਹ।
ਇਹਦਾ ਗਲਾ ਖਰਾਬ ਆ, ਨਹੀਂ ਦੇਣ ਨਹੀਂ ਲੱਗਿਆ ਜੇ।
ਨਹੀਂ, ਇਹਨੂੰ ਲਸਣ ਲਸਣ ਦੀ ਪਾਈ ਸੀ ਮੈਂ ਉੱਧਰ।
ਇਹਨੂੰ ਦਾਰੂ ਲਿਆ ਕੇ ਪਿਆਉਣਾ, ਮੈਨੂੰ ਪੈਗ ਲਵਾਉਣਾ ਇੱਕ।
ਹਾਂ ਸੱਚ, ਉਹ ਪਾ, ਹਾਂ ਉਹ ਵੀ ਪਿਆ ਦੇ।
ਉਹਦੇ ਨਾਲ ਸਹੀ ਛੇਤੀ ਹੁੰਦੇ ਆ।
ਉਹਨੂੰ ਵੀ ਪਾ ਪਿਆ ਦੇ। ਹਾਂ,
ਉਹਨੂੰ ਤਾਂ ਲੋੜ ਓ ਹੈਂ।
ਸਾਰੇ ਦੇ ਵਿੱਚ ਪਾ
ਸੱਚੀ ਨੱਚ ਲੋ।
ਵਿੱਚ ਪਾਈ ਜਾਵੇ, ਸਾਰਿਆਂ ਨੂੰ ਪਾ ਦੇ ਥੋੜ੍ਹੀ ਥੋੜ੍ਹੀ। ਅੱਗੇ ਮੈਂ ਆਹੀ ਪਾ ਦਿੰਦਾ ਹੁੰਦਾ।
ਲਿਆਉਣਾ ਮੈਂ ਪਾ ਕੇ ਦਾਰੂ ਨਾ।